ਅਜਨਾਲਾ ਖੇਤਰ ਦੇ ਅਧੀਨ ਆਉਂਦੇ ਪਿੰਡ ਗੁਜਰਪੁਰਾ ਵਿਖੇ ਲੰਗਰ ਹਾਲ ਦੀ ਜਗ੍ਹਾ ਨੂੰ ਲੈ ਕੇ ਹੋਇਆ ਦੋ ਧਿਰਾਂ 'ਚ ਵਿਵਾਦ। ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਲਗਾਏ ਬੇਅਦਬੀ ਦੇ ਇਲਜ਼ਾਮ।
ਵਗੈਰਾ ਮਾਰਿਆ ਗਿਆ।
ਉਹ ਭਾਈ ਸਾਹਿਬ, ਮੇਰੇ ਕੋਲ ਵੀਡੀਓ ਐਜ਼ ਏ ਪ੍ਰੂਫ ਆ। ਐਰਕਾਂ ਜਦੋਂ ਆਪਾਂ ਸ਼ਰਾਧਾਂ ਦੀ ਚੌਥ ਸੀ ਨਾ ਜੀ, ਸ਼ਰਾਧਾਂ ਦੀ ਚੌਥ ਦੇ ਉੱਤੇ ਆਪਾਂ ਬਾਬਾ ਜੀ ਉੱਥੇ ਲਾਇਆ ਸੀ ਲੰਗਰ, ਤੇ ਲੰਗਰ ਲਾਇਆ ਸੀ ਕਿਉਂਕਿ ਇਹਨਾਂ ਨੇ ਜਿੰਦਰੇ ਮਾਰ ਕੇ ਇਹ ਨਿਹੰਗ ਸਿੰਘ ਚਲ ਗਏ ਸੀ। ਉੱਥੇ ਸਾਡੇ ਮਨ ਦੀ ਰੀਝ ਹੈ, ਸਾਲ ਬਾਅਦ ਸ਼ਰਾਧਾਂ ਦੀ ਚੌਥ ਬਾਬਾ ਬੁੱਢਾ ਸਾਹਿਬ ਜੀ ਦੀ ਆਉਂਦੀ ਆ ਜੀ। ਇਹਨਾਂ ਨੇ ਅਸੀਂ ਵੇਟ ਕਰਦੇ ਰਹੇ, ਇਹਨਾਂ ਦੀ 3 ਦਿਨ ਚੌਥ ਹੁੰਦੀ ਆ ਜੀ। ਇਹਨਾਂ ਨੇ ਇੱਥੇ ਜਿੰਦਰੇ ਮਾਰੇ ਸੀਗੇ। ਅਸੀਂ ਬੜੀ ਆਖਿਆ ਵੀ ਅੱਜ ਆਣ ਕੇ ਸੇਵਾ ਕਰਦੇ ਆ, ਕੱਲ੍ਹ ਚਲੋ ਸੇਵਾ ਕਰਨੀ ਕਰਨ ਨਾ ਜੀ, ਪਰ ਇਹਨਾਂ ਵੱਲੋਂ ਕੋਈ ਵੀ ਨਹੀਂ ਆਇਆ ਗਾ ਜੀ। ਸ਼ਾਮਾਂ ਨੂੰ ਜਾ ਕੇ ਜੀ ਅਸੀਂ ਉੱਥੇ ਦੁਪਹਿਰੇ ਉੱਥੇ ਆਪਾਂ ਲੰਗਰ ਤਿਆਰ ਕਰਨਾ ਸ਼ੁਰੂ ਕੀਤਾ ਜੀ। ਇਹਨਾਂ ਦਾ ਭਰਾ ਇੱਕ ਜਗੀਰ ਸਿੰਘ, ਉਹ ਆਪ ਹੀ ਆ ਗਿਆ ਜੀ। ਸਾਨੂੰ ਨਹੀਂ ਪਤਾ ਵੀ ਉਹਨੂੰ ਕਿਹਨੇ ਭੇਜਿਆ ਜੀ। ਉਹਦੀ ਮੇਰੇ ਕੋਲ ਵੈਸੇ ਪ੍ਰੂਫ ਵੀਡੀਓ ਆ ਜੀ। ਇਹਦੇ ਭਰਾ ਆਣ ਕੇ ਆਪ ਹੀ ਭਾਜੀ ਉਹ ਜਿੰਦਰੇ ਤੋੜਨ ਲੱਗ ਗਏ, ਇਹਨਾਂ ਦੇ ਜਿੰਦਰੇ ਮਾਰੇ ਆ। ਇਹਨਾਂ ਦਾ ਭਰਾ ਜੀ। ਇਹਨਾਂ ਸਮੂਹ ਸੰਗਤ ਦੇ ਵਿੱਚ ਆਣ ਕੇ ਇਹਦੇ ਭਰਾ ਨੇ ਕਿਹਾ ਕਿ ਮੈਂ ਇਹਦਾ ਸੇਵਾ ਬਾਬਾ ਜੀ ਨੇ ਮੈਨੂੰ ਕਿਹਾ ਸੀ ਕਰਨ ਨੂੰ, ਬਾਬਾ ਕਰਤਾਰ ਸਿੰਘ ਜੀ ਨੇ, ਤੇ ਇਹ ਮੇਰਾ ਭਰਾ ਬਲਬੀਰ ਸਿੰਘ ਨੂੰ ਮੈਂ ਕਿਹਾ ਸੀ ਵੀ ਕਰ ਲਾ।
ਇਹ ਬਲਬੀਰ ਸਿੰਘ ਹੋਣਾਂ ਦੇ ਭਰਾ ਨੇ?
ਇਹ ਸਗੇ ਭਰਾ ਜੀ ਉਹਨਾਂ ਦਾ, ਛੋਟਾ ਭਰਾ ਜਗੀਰ ਸਿੰਘ, ਇਹਨਾਂ ਆਣ ਕੇ ਕੀਤਾ ਸਾਰਾ ਕੁਛ।
ਇੱਕ ਤੁਹਾਡੇ ਉੱਤੇ ਦੋਸ਼ ਲਗਾਏ ਗਏ ਆ ਕਿ ਜਿਹੜਾ ਗੇਟ ਦੇ ਉੱਪਰ ਜਿਹੜਾ ਵਾ ਇੱਕ ਓਂਕਾਰ ਲਿਖਿਆ ਸੀ, ਖੰਡਾ ਸਾਹਿਬ ਦੇ ਜਿਹੜੇ ਉੱਪਰ ਬਣਾਏ ਗਏ ਸੀ, ਉੱਤੇ ਸਟੈਚੂ ਲਿਖਤ ਕੀਤੀ ਗਈ ਸੀਗੀ, ਉਹ ਤੁਹਾਡੇ ਵੱਲੋਂ ਜਿਹੜੀ ਆ ਉਹ ਉੱਤੇ ਪੋਚਾ ਮਾਰਿਆ ਗਿਆ ਵਾ।
ਜੀ। ਬਿਲਕੁਲ ਭਾਈ ਸਾਹਿਬ, ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਗੱਲ ਤੇ ਮਹਾਰਾਜ ਦੀ ਬਾਣੀ ਆ। ਬਾਣੀ ਆਪਾਂ ਇਹ ਨਹੀਂ ਕਿ ਹਰ ਬੰਦਾ ਪੈਨ ਫੜੇ, ਪੈਨਸਲ ਫੜੇ ਤੇ ਇੱਕ ਓਂਕਾਰ ਗੇਟਾਂ ਦੇ ਉੱਤੇ ਆਪਣੇ ਹਿਸਾਬ ਨਾਲ। ਆਹ ਤੁਸੀਂ ਬਣਤਰ ਵੇਖੋ ਕਿ ਇਹਨਾਂ ਕਿੰਨੇ ਗਲਤ ਮਹਾਰਾਜ ਦੀ ਬੇਅਦਬੀ ਕੀਤੀ ਇਹਨਾਂ ਬਾਣੀ ਦੀ ਜੀ। ਅਸੀਂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਜੀ, ਸਾਨੂੰ ਨਹੀਂ ਪਤਾ। ਬਾਕੀ ਇਹਨਾਂ ਨੇ ਜਦੋਂ ਦਾ ਭਰਾ ਆ ਜੀ, ਇਹਨਾਂ ਲਿਖਿਆ ਗਲਤ ਹੈ, ਲਿਖਣਾ ਨਹੀਂ ਚਾਹੀਦਾ ਇੱਦਾਂ ਬਾਣੀ, ਪਰ ਇਹਨਾਂ ਲਿਖਿਆ ਜੀ। ਇਹਦਾ ਭਰਾ ਨੂੰ ਆਪ ਹੀ ਇਹਨਾਂ ਪਤਾ ਨਹੀਂ ਆਪ ਭੇਜਿਆ ਨਾ ਰਲ ਮਿਲ ਕੇ ਕੀ ਕੀਤਾ ਕਿ ਇਹਨਾਂ ਨੇ ਸਾਡੇ ਤੇ ਕਰਨ ਵਾਸਤੇ ਆਪੇ ਇਹਨਾਂ ਨੇ ਜਿੰਦਰੇ ਤੋੜੇ ਤੇ ਆਪੇ ਸਾਰੀ ਕਾਰਵਾਈ ਕੀਤੀ ਜਗੀਰ ਸਿੰਘ ਨੇ।
ਕੋਈ ਸਟੇ ਆਰਡਰ ਜਿਹੜਾ ਵਾ ਉਹ ਦੱਸ ਰਿਹਾ ਕਿ ਇਹਨਾਂ ਵੱਲੋਂ ਲਿਆ ਗਿਆ ਕੋਈ 22 ਤਰੀਕ ਨੂੰ ਜਿਹੜਾ ਵਾ ਉਹ।
ਭਾਈ ਸਾਹਿਬ, ਇਹ ਤੋਂ ਪਹਿਲਾਂ ਕਿ ਮੈਂ ਨਾ ਇਹਨਾਂ ਦੀ ਇੱਥੇ ਦਰਖਾਸਤ ਦਿੱਤੀ ਸੀ ਤਕਰੀਬਨ 17-18 ਤਰੀਕ ਨੂੰ ਅਜਨਾਲੇ ਜੀ।
ਜੀ।
ਉਹ ਇਸ ਕਰਕੇ ਦਿੱਤੀ ਸੀ ਕਿ ਇਹਨਾਂ ਦੇ ਇਸ ਜਦੋਂ ਪੜਾਅ ਚੱਲ ਪਿਆ ਨਾ ਜੀ, ਇਹਨਾਂ ਨੇ ਇਸ ਪੜਾਅ ਦੇ ਨਾਂ ਤੇ ਗੱਡੀਆਂ ਉਗਰਾਹੀ ਵਾਸਤੇ ਸ਼ੁਰੂ ਕਰਤੀਆਂ ਜੀ। ਤਿੰਨ ਚਾਰ ਗੱਡੀਆਂ ਨਾ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕਰਤੀਆਂ ਜੀ। ਪਿੰਡਾਂ 'ਚ ਜਦੋਂ ਜਾਂਦੇ ਸੀ, ਮੇਰੇ ਕੋਲ ਐਜ ਏ ਪ੍ਰੂਫ ਇੱਕ ਵੀਡੀਓ ਆ, ਇਹ ਪਿੰਡਾਂ ਦੇ ਵਿੱਚ ਇਹਨਾਂ ਨੇ ਤਨਖਾਹ ਤੇ ਜਿੱਦਾਂ ਜੀ 500-500 ਰੁਪਈਆ ਦਿਹਾੜੀ ਦੇ ਬੰਦੇ ਰੱਖੇ ਜੀ। ਸਾਰਿਆਂ ਨੂੰ ਇਹ ਬਾਣੇ ਪਾਉਂਦੇ ਆ ਜੀ, ਜਿਹੜੇ ਬੰਦੇ ਨਸ਼ੇ ਪੱਤੇ ਕਰਦੇ ਆ। ਸਾਡੇ ਫਾਦਰ ਸਾਹਿਬ ਖੁਦ ਨਿਹੰਗ ਸਿੰਘ ਹੈ ਜੀ। ਨਿਹੰਗ ਸਿੰਘ ਹੈ, ਬਾਣੇ ਦਾ ਇਲਾਜ ਪਤਾ ਜੀ, ਬਾਣਾ ਕੀ ਹੁੰਦਾ ਜੀ। ਅਸੀਂ ਇੱਕ ਨਿਹੰਗ ਸਿੰਘ ਦੇ ਬੇਟੇ ਆ ਜੀ। ਇਹਨਾਂ ਨੇ ਕੀ ਕੀਤਾ ਕਿ ਇਹ ਕੀ ਬਾਣੇ ਪਾਉਂਦੇ ਆ, ਜਿਹੜੇ ਬੰਦੇ ਅਮਲੀ ਤਮਲੀ ਜਿਹਨੂੰ ਉਹਨੂੰ ਬਾਣਾ ਪਾ ਕੇ ਜੀ 500-700 ਰੁਪਈਆ ਦਿਹਾੜੀ ਦਿੰਦੇ ਆ ਜੀ। ਇਹਨਾਂ ਨੇ ਫਿਰ
ਜਿਹੜਾ ਤੁਸੀਂ ਅਮਲੀ ਦਮਲੀ ਦਾ ਇਲਜ਼ਾਮ ਲਾ ਰਹੇ ਹੋ, ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਉਹਦਾ ਜੀ?
ਹਾਂਜੀ, ਪ੍ਰੂਫ ਹੈਗਾ ਜੀ। ਐਜ ਏ ਪ੍ਰੂਫ ਇਹਨਾਂ ਦੀ ਗੱਡੀ ਇੱਕ ਚੈੱਕ ਹੋਈ ਆ ਪਿੰਡ ਮੋਹਲੇ ਕੇ।
ਇਹ ਕੌਣ ਬੰਦੇ ਆ ਜੀ?
ਇਹ ਬੰਦੇ ਇਹਨਾਂ ਦੇ ਸੇਵਾਦਾਰ ਹੈ ਜੀ।
ਇਹ ਗੱਡੀ ਕਿਹਦੀ ਆ?
ਗੱਡੀ ਬਲਬੀਰ ਸਿੰਘ ਨਿਹੰਗ ਸਿੰਘ ਦੀ ਜੀ।
ਤੇ ਇਹ ਕਾਹਦੇ ਵਾਸਤੇ ਇਹ ਗੱਡੀ ਲੈ ਕੇ?
ਇਹ ਪਿੰਡਾਂ 'ਚ ਉਗਰਾਹੀ ਕਰਕੇ ਇਹਨਾਂ ਨੂੰ ਲਿਆ ਕੇ ਦਿੰਦੇ ਆ ਜੀ ਸਾਰਾ ਕੁਝ।
ਇਹ ਕੌਣ ਲੋਕ? ਇਹਨਾਂ ਦੱਸਿਆ ਕਿ ਤੁਸੀਂ ਆਪਣੇ ਕੋਲੋਂ ਬਲਬੀਰ ਸਿੰਘ ਤੇ ਇਲਜ਼ਾਮ ਲਾ ਰਹੇ ਹੋ?
ਨਹੀਂ ਨਹੀਂ, ਇਹਨਾਂ ਦੱਸਿਆ, ਇਹਨਾਂ ਫੋਨ ਕੀਤਾ ਬਲਬੀਰ ਸਿੰਘ ਨੂੰ, ਸਾਨੂੰ ਵੀ ਫੋਨ ਆਇਆ ਕਿ ਇਹ ਸੇਵਾਦਾਰ ਤੁਹਾਡੇ ਪਿੰਡੋਂ ਆਏ ਆ ਜੀ। ਇਹਨਾਂ ਨੇ ਮੋਹਲੇ ਦੀ ਸੰਗਤ ਨੇ ਫੜਿਆ ਜੀ ਇਹਨਾਂ ਨੂੰ। ਇਹਨਾਂ ਦੇ ਵਿੱਚੋਂ ਗੱਡੀ ਦੇ ਵਿੱਚੋਂ ਤਲਾਸ਼ੀ ਕਰਨ ਤੇ ਪਰਾਗਾ ਦੇ ਕੈਪਸੂਲ ਤੇ ਤਮਾਕੂ ਦੀਆਂ ਪੁੜੀਆਂ ਨਿਕਲੀਆਂ ਜੀ। ਜਿਹੜੀ ਗੱਲੋਂ ਅਸੀਂ ਇਹਨਾਂ ਨਾਲ ਸੇਵਾ ਤੇ ਖੁਸ਼ ਨਹੀਂ ਹੈਗੇ ਜੀ। ਸਾਨੂੰ ਕੋਈ ਇਤਰਾਜ਼ ਨਹੀਂ ਸੇਵਾ ਕਰਨ ਤੋਂ, ਪਰ ਇਹ ਬੰਦਿਆਂ ਦੀ ਜਿਹੜੇ ਸੇਵਾਦਾਰ ਉਹ ਗਲਤ ਹੈ ਜੀ, ਬਦਨਾਮੀ ਕਰਾ ਰਹੇ ਸਾਡੇ ਪੰਥ ਦੀ ਜੀ।
ਕਿੰਨੇ ਬੰਦੇ ਸਨ?
ਤੇ ਤਿੰਨ ਚਾਰ ਜਣੇ ਗੱਡੀ, ਇੱਕ ਗੱਡੀ ਚਾਰ ਕੁ ਜਣੇ ਭੇਜਦੇ ਆ ਜੀ, ਚਾਰ ਪੰਜ ਗੱਡੀਆਂ ਚਲਾਉਂਦੇ ਆ ਜੀ ਪਿੰਡਾਂ 'ਚ। ਆਹ ਵੇਖੋ ਜੀ, ਸੰਗਤ ਇਹਨਾਂ ਦੀ ਕਿੰਨੀ ਬਦਨਾਮੀ ਕਰ ਰਹੀ ਜੀ।
ਇਹ ਸ਼ੋਰ ਹੈ ਕਿ ਬਲਬੀਰ ਸਿੰਘ ਹੁਣ ਜਿਹੜੀ ਆ ਤੁਹਾਡੇ ਉੱਪਰ ਜਿਹੜੀ ਦਰਖਾਸਤ ਦਿੱਤੀ ਗਈ ਆ, 22 ਤਰੀਕ ਨੂੰ ਜਿਹੜੀ ਆ, ਉਹਦੇ ਤੇ ਇਲਜ਼ਾਮ ਲਗਾਏ ਗਏ ਆ ਕਿ ਇਹ ਜਿਹੜੀ ਜਗ੍ਹਾ ਜਿਹੜੀ ਆ ਬਲਬੀਰ ਸਿੰਘ ਹੋਣਾਂ ਦੀ ਸੀ, ਜਿਹਨੂੰ ਕਿ ਬਾਬਾ ਕਰਤਾਰ ਸਿੰਘ ਜੀ ਨੇ ਜਿਹੜੇ ਆ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਉਹ ਦਿੱਤਾ ਸੀ ਬਲਬੀਰ ਸਿੰਘ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਾਨੂੰ ਤੇ ਭਾਜੀ ਸਾਹਿਬ ਮੇਰੇ ਕੋਲ ਤੇ ਜਗ੍ਹਾ ਜਿਹੜੇ ਫਾਦਰ ਸਾਹਿਬ ਦੇ ਨਾਂ ਤੇ ਸਾਡੇ ਲਿਖਤ ਆ ਨਾ ਜੀ 2018 ਦੀ ਹੈ ਜੀ। ਜਿਹੜੇ ਬੰਦੇ ਕੋਲ ਅਸੀਂ ਜਗ੍ਹਾ ਲਈ ਹੈ ਜੀ, ਜਿਹਨੇ ਸਾਡੇ ਕੋਲ ਪੈਸੇ ਲਏ ਆ, ਉਹ ਵੀ ਸਾਡੇ ਨਾਲ ਜਿੱਥੇ ਲੋੜ ਹੈ ਤੁਹਾਨੂੰ ਦੱਸ ਸਕਦਾ ਜੀ ਆਣ ਕੇ ਨਾ ਜੀ। ਦੂਜੀ ਗੱਲ ਇਹ ਹੈ ਕਿ ਸਾਡੇ ਕੋਲ ਕੋਈ ਲਿਖਤ ਨਹੀਂ ਕਰਾਈ, ਨਾ ਹੀ ਬਾਬਾ ਕਰਤਾਰ ਸਿੰਘ ਜੀ ਨੂੰ ਕੋਈ ਲਿਖ ਕੇ ਦਿੱਤਾ ਸੀਗਾ ਜੀ ਤੇ ਨਾ ਹੀ ਅਸੀਂ ਬਾਬਾ ਬਲਬੀਰ ਸਿੰਘ ਨੂੰ ਲਿਖ ਕੇ ਦਿੱਤਾ ਜੀ। ਅਸੀਂ ਤੇ ਇੱਥੇ ਇਹ ਲਿਖਿਆ ਕਿ ਸਮੂਹ ਸਾਧ ਸੰਗਤ ਲੰਗਰ ਹਾਲ ਬਾਬਾ ਬੁੱਢਾ ਸਾਹਿਬ ਸਮੂਹ ਸਾਧ ਸੰਗਤ ਜੀ, ਸਾਰੀ ਸਮੂਹ ਸਾਧ ਸੰਗਤ ਦੇ ਨਾਂ ਤੇ ਲਿਖਿਆ ਜੀ। ਪਰ ਸਮੂਹ ਸਾਧ ਸੰਗਤ ਦੇ ਵਿੱਚ ਬਾਬਾ ਜੀ ਸਾਡਾ ਇੰਨਾ ਕੁ ਫਰਜ਼ ਬਣਦਾ ਕਿ ਜੇ ਅਸੀਂ ਉਦਮ ਕੀਤਾ ਸੀ, ਨਿਸ਼ਾਨ ਸਾਹਿਬ ਲਾਏ ਜਾਂ ਲੰਗਰ ਹਾਲ ਬਣਾਇਆ ਸੀ, ਅਸੀਂ ਇੱਥੇ ਗਲਤ ਕੰਮ ਨੂੰ ਨਹੀਂ ਹੋਣ ਦੇਵਾਂਗੇ ਜੀ। ਇਹ ਸਾਡੇ ਸਿਰਫ ਇਹੋ ਮਾਲਕ ਹੱਥ ਜੋੜ ਕੇ ਬੇਨਤੀ ਆ ਵੀ ਸਹੀ ਸੇਵਾਦਾਰ ਹੋਣ, ਸੇਵਾ ਕਰਨ, ਪਰ ਗਲਤ ਸੇਵਾ ਤੋਂ ਅਸੀਂ ਇਤਰਾਜ਼ ਕਰਦੇ ਹਾਂ ਜੀ, ਕਿਉਂਕਿ ਇਹਦੇ ਨਾਲ ਸਾਡੇ ਦਲ ਪੰਥ ਦੀ ਜਾਂ ਸਾਰੇ ਪੰਥ ਦੀ ਬਦਨਾਮੀ ਹੋ ਰਹੀ ਹੈ ਜੀ। ਆਹ ਤੁਸੀਂ ਵੀਡੀਓ ਵੇਖ ਰਹੇ ਹੋ, ਹੋਰ ਵੀਡੀਓ ਮੇਰੇ ਕੋਲ ਤੁਹਾਨੂੰ ਵਿਖਾ ਦਿੰਦਾ ਜੀ। ਇਹ ਬਲਬੀਰ ਸਿੰਘ ਨਿਹੰਗ ਸਿੰਘ ਹੈ ਜੀ, ਇਹਦਾ ਜਿਹੜਾ ਛੋਟਾ ਬੇਟਾ ਜੀ, ਇਹ ਰਾਜਾ ਸਾਂਸੀ ਥਾਣੇ ਦੀ ਵੀਡੀਓ ਜੀ। ਇਹਨਾਂ ਨੂੰ ਆਪਣਾ ਗੱਡੀ ਚੋਰੀ ਕੀਤੀ ਆ ਜੀ, 9/9 ਨੂੰ ਇਹਨਾਂ ਦੀ ਗੱਡੀ ਚੋਰੀ ਕੀਤੀ ਇਹਨਾਂ ਨੇ। ਉੱਥੋਂ ਅੰਮ੍ਰਿਤਸਰੋਂ ਕਿਸੇ ਕੋਲ ਲਿਫਟ ਲਈ ਆ ਜੀ। ਇਹਨਾਂ ਨਿਹੰਗ ਸਿੰਘਾਂ ਨੇ ਕਿਹਾ ਕਿ ਰਾਤ ਦੇ 3 ਕੁ ਵਜੇ ਇਹਨਾਂ ਲਿਫਟ ਲਈ ਆ। ਇਹਨਾਂ ਦਾ ਬਕਾਇਦਾ ਭਾਜੀ ਇਹਨਾਂ ਦੇ ਪਰਚਾ FIR ਹੋਈ ਆ। ਮੈਂ FIR ਦੀ ਕਾਪੀ ਤੁਹਾਨੂੰ ਵਿਖਾ ਦਿੰਦਾ।
ਬਲਬੀਰ ਸਿੰਘ ਦਾ ਮੁੰਡਾ ਕਿਤਨਾ ਪ੍ਰੂਫ ਕਰ ਸਕਦੇ ਹੋ?
ਬਾਕੀ ਦੀ ਕਾਪੀ ਹੈ ਜੀ ਉਹਨਾਂ ਦੀ, ਬਾਕੀ ਪ੍ਰੂਫ ਕਰ ਦੇਣਾ। ਇਹਨਾਂ ਦੀ ਇਹ ਫੋਟੋਆਂ ਲੱਗੀਆਂ ਜੀ। ਆਹ ਵੇਖੋ ਜੀ, ਇਹਨਾਂ ਸੰਤ ਬਾਬਾ ਜਰਨੈਲ ਸਿੰਘ ਜੀ ਹੋਣਾਂ, ਮੈਂ ਖੁਦ ਟਕਸਾਲ 'ਚ ਰਿਹਾ ਜੀ, ਮੈਂ 2 ਸਾਲ ਉੱਥੇ ਟਕਸਾਲ 'ਚ ਆਪਣੀ ਸੰਥਿਆ ਲਈ ਆ। ਸੰਤ ਬਾਬਾ ਸੰਤ ਬਾਬਾ ਜਰਨੈਲ ਸਿੰਘ ਦੀ ਜੀ ਆ, ਇੱਕ ਇਹਨਾਂ ਦੇ ਬਲਬੀਰ ਸਿੰਘ ਦੇ ਭਰਾ ਬਾਬਾ ਸਤਨਾਮ ਸਿੰਘ ਜੀ ਦੀ ਖਾਪੜਖੇਲੀ ਵਾਲੇ ਦੀ, ਤੇ ਥੱਲੜੇ ਜਿਹੜਾ ਬੰਦਾ ਲੱਗਾ ਜੀ, ਇਹ ਬੰਦੇ ਦੇ ਉੱਤੇ ਕੋਈ ਉਦਣ ਚੋਰੀ ਦਾ ਪਰਚਾ ਰਾਜਾ ਸਾਂਸੀ ਦੇ ਵਿੱਚ ਹੋਇਆ ਜੇ।
ਇਹ ਕਿਹਦੀ ਕਿਹਦੀ ਫੋਟੋ?
FIR ਦੀ ਕਾਪੀ ਮੇਰੇ ਕੋਲ ਆ, ਤੁਸੀਂ ਚਾਹੋ ਤੇ ਆਪਣਾ ਰਾਜਾ ਸਾਂਸੀ ਥਾਣੇ ਤੋਂ ਪਤਾ ਕਰ ਸਕਦੇ ਜੀ। ਇਹ ਪੁੱਤਰ ਆ ਜੀ ਬਲਬੀਰ ਸਿੰਘ ਨਿਹੰਗ ਸਿੰਘ ਦਾ ਜੀ।
ਹੁਣ ਤੁਸੀਂ ਦੱਸੋ ਵੀ ਇੱਕ ਬੰਨੇ ਸਾਡੇ ਮਹਾਂਪੁਰਸ਼ਾਂ ਦੀ, ਸੰਤ ਬਾਬਾ ਜਰਨੈਲ ਸਿੰਘ ਜੀ ਦੀ ਫੋਟੋ ਲੱਗੀ ਹੋਵੇ ਤੇ ਨਾਲ ਗੱਡੀਆਂ ਚੋਰੀ ਕਰਨ ਵਾਲੇ ਜਾਂ ਨਸ਼ੇ ਪੱਤੇ ਵਾਲੇ ਬੰਦਿਆਂ ਦੀਆਂ ਫੋਟੋਆਂ ਲੱਗਣ, ਤੇ ਬਾਬਾ ਜੀ ਇਸ ਗੱਲ ਦਾ ਨੂੰ ਇਤਰਾਜ਼ ਹੈ ਜੀ। ਸਾਨੂੰ ਬਾਬੇ ਸਤਨਾਮ ਸਿੰਘ ਬਾਰੇ ਨਹੀਂ ਕੁਝ ਪਤਾ, ਪਰ ਜੋ ਬਾਬਾ ਆਹ ਜਿਹੜਾ ਬੇਟਾ ਇਹਨਾਂ ਦਾ ਜੀ, ਇਹਦੇ ਤੇ ਪਰਚਾ ਦਰਜ ਹੈ ਜੀ।
ਸਰ, ਇਹ ਜਿਹੜੀ ਸਿੱਟਾ ਕੀ ਕਰਦੇ ਹੋ ਤੁਸੀਂ?
ਸਿੱਟਾ ਭਾਈ ਸਾਹਿਬ, ਅਸੀਂ ਇਹੋ ਕਰਦੇ ਹਾਂ ਬੇਨਤੀ ਸਾਡੀ ਹੱਥ ਜੋੜ ਕੇ, ਸਾਨੂੰ ਬਾਬਾ ਜੀ ਦੇ ਲੰਗਰ ਦਾ ਅਸੀਂ ਮੂੰਹੋਂ ਕੱਢਿਆ ਜੀ, ਇਹ ਸੇਵਾ ਜੁਗੋ ਜੁਗ ਅਟੱਲ ਰਹਿਣੀ ਆ, ਸੰਗਤਾਂ ਨੇ ਸੇਵਾ ਕਰਨੀ ਆ ਜੀ, ਸਾਡਾ ਕੋਈ ਆਪਣਾ ਨਿੱਜੀ ਥਾਂ ਨਹੀਂ ਜਦੋਂ ਬਾਬਾ ਜੀ ਦੇ ਨਾਂ ਤੇ ਕੱਢਦਾ। ਬਸ ਅਸੀਂ ਹੱਥ ਜੋੜ ਕੇ ਸਾਰੇ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਹਾਂ ਕਿ ਇੱਥੇ ਸਹੀ ਸੇਵਾ ਹੋਵੇ ਜੀ, ਅਸੀਂ ਖੁਦ ਆਪਣੀ ਸੰਗਤ ਨਾਲ ਰਲ ਕੇ ਸੇਵਾ ਕਰ ਲਾਂਗੇ। ਬਾਕੀ ਜਿੱਥੇ ਤੱਕ ਲੱਗਦਾ ਦਾਸ ਪੰਥ, ਦਲ ਪੰਥ ਨੂੰ ਜਾਂ ਕਿਸੇ ਪੰਥ ਨੂੰ ਸਾਡੋਂ ਲੱਗਦਾ ਜਿੱਥੇ ਅਸੀਂ ਗਲਤ ਆ ਸਾਨੂੰ ਸਜ਼ਾ ਦਿੱਤੀ ਜਾਵੇ, ਜਿੱਥੇ ਇਹ ਆਪ ਗਲਤ ਹੁੰਦੇ ਆ ਜੀ। ਇਹ ਸਾਨੂੰ ਹੁਣ ਇਸ ਕਰਕੇ ਸਭ ਤੋਂ ਵੱਡੀ ਗੱਲ ਭਾਜੀ ਇਹ ਆ ਕਿ ਸਾਨੂੰ ਉਸ ਦਿਨ ਦਾ ਡਰਾਇਆ ਧਮਕਾਇਆ ਜਾ ਰਿਹਾ ਜੀ। ਇਹ ਬਾਹਰੋਂ ਆਉਂਦੇ ਆ ਜੀ, ਬਾਹਰੋਂ ਸਿੰਘ ਲਿਆ ਕੇ ਸਾਡੀਆਂ ਦੁਕਾਨਾਂ ਅਗਾੜੀ, ਸਾਡੀ ਪਰਿਵਾਰ ਉੱਤੇ ਫੈਮਲੀਆਂ ਰਹਿੰਦੀਆਂ ਜੀ, ਸਾਡੀਆਂ ਦੁਕਾਨਾਂ ਦਾ ਕੰਮ ਕਰਦੇ ਆ ਅਸੀਂ, ਉਹ ਲਾਲਾ ਲਾਲਾ ਕਰਕੇ ਲੰਘਦੇ ਆ ਜੀ। ਉੱਥੇ ਜਾਈਏ ਤੇ ਆਪਾਂ ਜੀ ਲਾਗੇ ਦੀਆਂ ਨੂੰ ਧਮਕੀਆਂ ਦਿੰਦੇ ਆ ਜੀ ਫੋਨਾਂ ਤੇ, ਆਹ ਕਰ ਦਾਂਗੇ, ਜੇ ਕਰ ਦਾਂਗੇ ਜੀ, ਹੈ ਨਾ ਜੀ। ਬਾਕੀ ਅਸੀਂ ਲੜਨ ਜੋਗੇ ਨਹੀਂ, ਅਸੀਂ ਸੇਵਾ ਕਰਨ ਵਾਲੇ ਬੰਦੇ ਆ ਜੀ। ਜਿੱਥੋਂ ਤੱਕ ਲੱਗਦਾ ਤੁਹਾਨੂੰ ਵੀ ਅਸੀਂ ਗਲਤ ਹਾਂ, ਸਾਨੂੰ ਸਜ਼ਾ ਦਿੱਤੀ ਜਾਵੇ ਬਾਬਾ ਜੀ, ਬਾਕੀ ਸਾਡਾ ਸਾਥ ਦਿੱਤਾ ਜਾਵੇ। ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਨੂੰ ਬਦਨਾਮ ਹੋਣ ਤੋਂ ਹੀ ਰੋਕ ਰਹੇ ਹਾਂ ਜੀ, ਸਾਡਾ ਹੋਰ ਕੋਈ ਮਕਸਦ ਨਹੀਂ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।